ਗੁਰਦੁਆਰਾ ਸਾਹਿਬ ਮਲਾਕਾ, ਗੁਰਦੁਆਰਾ ਮਲਾਕਾ, ਇਸ ਨੂੰ 100 ਸਾਲ ਹੋ ਜਾਣੇ, 2 ਮਾਰਚ ਨੂੰ 100 ਸਾਲ ਹੋ ਰਹੇ ਨੇ। 1925 ਚ ਬਣਿਆ, 2025, 100 ਸਾਲ। ਸੋ 100 ਸਾਲਾਂ ਦੀਆਂ ਮਲਾਕਾ ਗੁਰਦੁਆਰਾ ਸਾਹਿਬ ਦੀਆਂ ਲੱਖ ਲੱਖ ਵਧਾਈਆਂ, ਲੱਖ ਲੱਖ ਵਧਾਈਆਂ। ਆ ਵੇਖੋ, ਕੱਲ੍ਹ ਸ੍ਰੀ ਅਖੰਡ ਪਾਠ ਸਾਹਿਬ ਰੱਖੇ ਜਾਣੇ ਆ ਤੇ ਅੱਜ ਕੀਰਤਨ ਚੱਲ ਰਹੇ ਨੇ ਸ਼ਾਮ ਦੇ। ਕੱਲ੍ਹ ਵੀ ਸ੍ਰੀ ਅਖੰਡ ਪਾਠ ਸਾਹਿਬ ਰੱਖਣਗੇ, ਫਿਰ ਸਾਰੀ ਦਿਹਾੜੀ ਕੀਰਤਨ ਚੱਲੇਗਾ ਉੱਤੇ ਵੱਡੇ ਹਾਲ 'ਚ। ਤੇ